ਹੈ ਕੁਛ ਵੀ ਨਹੀਂ, ਇਸ਼ੂ ਬਣਾਇਆ ਗਿਆ। ਕੇਕ ਕਸਟਮਰ ਲੈ ਕੇ ਗਏ ਆ, ਬਸ ਟੈਂਪਰੇਚਰ ਮੇਨਟੇਨੈਂਸ ਦਾ ਥੋੜ੍ਹਾ ਗਰਮੀ ਕਰਕੇ ਮੇਨਟੇਨ ਕਰਨਾ ਪੈਂਦਾ, ਨੈਚੁਰਲ ਕਰੀਮ ਨਹੀਂ ਹੁੰਦੀਆਂ, ਅਤੇ ਉਹ ਹਲਕੀ ਜਿਹੀ ਖਟਾਸ ਦਾ ਟੋਪਿਕ ਕਸਟਮਰ ਚੱਕ ਰਿਹਾ ਸੀਗਾ, ਜਦ ਕਿ ਉਹ ਇਸ਼ੂ ਅਸੀਂ ਰਿਸੋਲਵ ਵੀ ਕਰਤਾ, ਕਸਟਮਰ ਨੂੰ ਰਿਫੰਡ ਵੀ ਦੇ ਤਾ, ਕੇਕ ਦੇ ਬਦਲੇ ਕੇਕ ਉਹਨੂੰ ਚੈੱਕ ਕਰਾ ਕੇ ਦਿੱਤਾ। ਕੇਕ ਫਰੈਸ਼ ਸੀਗਾ, ਕੇਕ ਵੱਲੋਂ ਕੋਈ ਉਹ ਨਹੀਂ ਸੀਗਾ ਵੀ ਆਪਾਂ ਕੀ ਕੇਕ ਪੁਰਾਣਾ ਦਿੱਤਾ। ਮੇਨ ਇਸ਼ੂ ਬਸ ਉਹਨਾਂ ਨੇ ਬਣਾ ਲਿਆ ਵੀ ਵਾਇਰਲ ਹੋਣ ਦਾ। ਕਸਟਮਰ ਮੇਰਾ ਘੱਟੋ ਘੱਟ ਚਾਰ ਪੰਜ ਸਾਲ ਪੁਰਾਣਾ ਜੀ।
ਫਿਰ ਵੀਡੀਓ ਵਾਇਰਲ ਕੀਤੀ ਹੈ ਉਹਨੇ।
ਬ ਮੈਂ ਉਹੀ ਕਹਿ ਰਿਹਾ, ਕਈ ਵਾਰੀ ਪਤਾ ਨਹੀਂ ਅਗਲੇ ਦੇ ਕੀ ਦਿਮਾਗ 'ਚ ਆਈ, ਕੀ ਨਹੀਂ ਆਈ।
ਅੱਗੇ ਉਹ ਸਪਲਾਈ ਕਰਦੇ ਨੇ।
ਭਾਈ, ਤੁਸੀਂ ਸਾਡੇ ਗੱਟੇ ਮਾਰਨੇ। ਆਹ ਦੇਖੋ ਮਹਾਰਾਜ, ਕੀ ਹੈ ਇਹ? ਕੀ ਹੋਇਆ?
ਖਰਾਬ ਨਿਕਲਿਆ ਜੀ, ਟੇਸਟ ਕਰਕੇ ਦੇਖੋ ਤੁਸੀਂ।
ਪਹਿਲਾਂ ਹੀ ਤੁਹਾਨੂੰ ਪਤਾ ਮਹਾਰਾਜ ਕਿੰਨੇ ਕੁਆਲਿਟੀਆਂ ਕੁਆਲਿਟੀਆਂ ਦੇ ਕੰਮ ਚੱਲ ਰਹੇ ਆ ਮਹਾਰਾਜ, ਤੁਸੀਂ ਆਪ ਸਿਆਣੇ ਹੋ ਮਹਾਰਾਜ। ਹੁਣ ਇਹ ਤਾਂ ਇਹਨਾਂ ਤੋਂ ਮਹਾਰਾਜ ਅਸੀਂ ਕਿਸੇ ਨੇ ਹਾਲੇ ਸਿਰਫ ਦੋ ਜਵਾਕਾਂ ਨੇ ਖਾਧਾ, ਤੀਜਾ ਮੈਂ ਲਿੱਤਾ ਆ, ਜਮਾਂ ਹੀ ਉਹ ਹੋਇਆ ਹੋਇਆ ਮਹਾਰਾਜ। ਤੁਸੀਂ ਬਾਈਟ ਲੈ ਕੇ ਦੇਖੋ ਉੱਪਰ ਵਾਲੀ।
ਉਹ ਸਮੈਲ ਨਾਲ ਹੀ ਪਤਾ ਲੱਗ ਜਾਂਦਾ, ਬਾਈਟ ਦਾ ਤਾਂ ਕੋਈ ਟੈਨਸ਼ਨ ਹੀ ਨਹੀਂ। ਕੱਢੀ ਦੂਜਾ ਕੇਕ ਕੱਢੀ।
ਦੇਖੋ ਵੀਰ ਜੀ, ਗੱਲ ਉਹ ਨਹੀਂ ਹੈਗੀ। ਮੇਨ ਮਹਾਰਾਜ ਤੁਹਾਨੂੰ ਆਪ ਧਿਆਨ ਦੇਣਾ ਚਾਹੀਦਾ ਇਹ ਚੀਜ਼ਾਂ ਦੇ ਉੱਤੇ। ਤੁਹਾਨੂੰ ਪਤਾ ਕਿੰਨੇ ਬੱਚੇ ਮਰ ਗਏ ਜਾਂ ਕਹਿ ਲਓ ਤੁਸੀਂ ਬਿਮਾਰ ਹੋ ਰਹੇ ਨੇ।
ਪ੍ਰੈਜ਼ੈਂਟ ਵੀ ਕੇਕ ਫਰੈਸ਼ ਹੈ, ਸਵੇਰ ਦਾ ਆਇਆ ਮੈਂ।
ਕੁਲਦੀਪ ਸਿੰਘ।
ਇਹ ਮਾਮਲਾ ਕੀ ਹੈ ਜੀ, ਜਿਹੜਾ ਕੇਕ ਵਿੱਚੋਂ ਸਮਾਨ ਨਿਕਲ ਰਿਹਾ, ਮਾਮਲਾ ਕੀ ਹੈ?
ਮਾਮਲਾ ਵੀਰ ਜੀ ਹੈ ਕੁਛ ਵੀ ਨਹੀਂ, ਇਸ਼ੂ ਬਣਾਇਆ ਗਿਆ। ਕੇਕ ਕਸਟਮਰ ਲੈ ਕੇ ਗਏ ਆ, ਬਸ ਟੈਂਪਰੇਚਰ ਮੇਨਟੇਨੈਂਸ ਦਾ ਥੋੜ੍ਹਾ ਗਰਮੀ ਕਰਕੇ ਮੇਨਟੇਨ ਕਰਨਾ ਪੈਂਦਾ, ਕਸਟਮਰ ਤੋਂ ਪ੍ਰੋਪਰ ਨਹੀਂ ਮੇਨਟੇਨ ਹੋਇਆ ਹੋਣਾ, ਅਤੇ ਕੇਕ ਦੇ ਵਿੱਚ ਫੋਲਟ ਨਹੀਂ ਹੈ। ਉੱਪਰ ਜਿਹੜੀ ਵਿਪਡ ਕਰੀਮ ਹੁੰਦੀ ਹੈ, ਉਹ ਹੁੰਦੀ ਹੈ ਸਿੰਥੈਟਿਕ ਕਰੀਮ ਹੁੰਦੀ ਹੈ, ਵੀ ਉਸ ਨੂੰ ਬੀਟ ਕਰਨਾ ਪੈਂਦਾ, ਯਾਨੀ ਕਿ ਪ੍ਰੋਪਰ ਉਹ ਨੈਚੁਰਲ ਕਰੀਮ ਨਹੀਂ ਹੁੰਦੀਆਂ, ਅਤੇ ਉਹ ਹਲਕੀ ਜਿਹੀ ਖਟਾਸ ਦਾ ਟੋਪਿਕ ਕਸਟਮਰ ਚੱਕ ਰਿਹਾ ਸੀਗਾ, ਜਦ ਕਿ ਉਹ ਇਸ਼ੂ ਅਸੀਂ ਰਿਸੋਲਵ ਵੀ ਕਰਤਾ, ਕਸਟਮਰ ਨੂੰ ਰਿਫੰਡ ਵੀ ਦੇ ਤਾ, ਕੇਕ ਦੇ ਬਦਲੇ ਕੇਕ ਉਹਨੂੰ ਚੈੱਕ ਕਰਾ ਕੇ ਦਿੱਤਾ। ਕੇਕ ਫਰੈਸ਼ ਸੀਗਾ, ਕੇਕ ਵੱਲੋਂ ਕੋਈ ਉਹ ਨਹੀਂ ਸੀਗਾ ਵੀ ਆਪਾਂ ਕੀ ਕੇਕ ਪੁਰਾਣਾ ਦਿੱਤਾ। ਮੇਨ ਇਸ਼ੂ ਬਸ ਉਹਨਾਂ ਨੇ ਬਣਾ ਲਿਆ ਵੀ ਵਾਇਰਲ ਹੋਣ ਦਾ।
ਕਿਤਨੇ ਵਜੇ ਲੈ ਕੇ ਗਿਆ ਸੀ ਕੇਕ?
ਕੇਕ ਸ਼ਾਮ ਨੂੰ ਗਿਆ ਵੀਰ ਜੀ, ਟਾਈਮਿੰਗ।
ਤੁਹਾਡੇ ਕੋਲ ਕਿੰਨੇ ਵਜੇ ਜਾਣਕਾਰੀ ਹੈ ਕਿ ਕੇਕ ਖਰਾਬ ਹੈ?
ਮੇਰੇ ਕੋਲ ਆਏ ਰਾਤੀ ਸਾਢੇ ਨੌ ਵਜੇ, ਸਾਢੇ ਨੌ ਤੋਂ ਬਾਅਦ।
ਸਾਡੇ ਨੂੰ ਉਸ ਤੋਂ ਬਾਅਦ ਤੁਸੀਂ ਕੀ ਕੀਤਾ, ਉਹਨੂੰ ਰਿਪਲੇਸ ਕਰਕੇ ਦਿੱਤਾ ਉਹਨੂੰ?
ਰਿਪਲੇਸ ਕਰਕੇ ਦੇ ਦਿੱਤਾ ਜੀ ਉਹਨਾਂ ਨੂੰ।
ਜਿਹੜਾ ਵੀਡੀਓ ਦੇ ਵਿੱਚ ਦਿਖ ਰਿਹਾ ਕੇਕ ਦੇ ਅੰਦਰ ਰਿਪਲੇਸ ਕਰਨ ਆਇਆ ਸੀ, ਉਹ ਕਹਿ ਰਿਹਾ ਤੁਸੀਂ ਖਾ ਕੇ ਚੈੱਕ ਕਰੋ। ਤੁਸੀਂ ਉਹਨੂੰ ਕਹਿ ਰਹੇ ਨਹੀਂ ਖਾ ਕੇ ਚੈੱਕ ਕਰੋ, ਤੁਸੀਂ ਬਾਈਟ ਕਰਨ ਲੱਗੇ, ਤੁਸੀਂ ਵੀਡੀਓ ਖੁਦ ਦਿਖ ਦਿਖ ਰਿਹਾ ਵੀ ਆਹ ਖਰਾਬ ਆ। ਤੁਸੀਂ ਵੀਡੀਓ ਖੁਦ ਮੰਨਿਆ ਵੀ ਖਰਾਬ ਆ,
ਖ ਖਰਾਬ ਨਹੀਂ ਕੇਕ ਵੀਰ ਜੀ, ਬ੍ਰੈਡ ਜਿਹੜੀ ਸੀਗੀ ਕੇਕ ਦੀ ਬ੍ਰੈਡ ਵੀ ਓਕੇ ਸੀਗੀ, ਸਿਰਫ ਉਹ ਕਰੀਮ ਜਿਹੜੀ ਹੁੰਦੀ,
ਤੁਸੀਂ ਮੰਨਦੇ ਹੋ ਕਿ ਕੇਕ ਖਰਾਬ ਹੈ?
ਕਰੀਮ ਖਰਾਬ ਸੀ।
ਕਰੀਮ ਉੱਤੋਂ ਦੀ ਵਿਪਡ ਕਰੀਮ ਜਿਹੜੀ ਹੁੰਦੀ ਹੈ ਨਾ, ਉਹ ਥੋੜ੍ਹੀ ਸਿੰਥੈਟਿਕ ਬੀਟ ਕਰਕੇ ਕਰਨੀ ਹੁੰਦੀ ਹੈ। ਹੋ ਸਕ ਵੀ
ਤੁਸੀਂ ਕਿਤੇ ਨਾ ਕਿਤੇ ਕੇਕ ਦੀ ਕਰੀਮ ਲਾ ਲਈ, ਕੇਕ ਖਰਾਬ ਸੀਗਾ।
ਖਰਾਬ ਨਹੀਂ, ਮੈਂ ਕਹਿ ਰਿਹਾ ਵੀਰ ਜੀ ਖਰਾਬ ਨਹੀਂ, ਮੇਨ ਗਰਮੀ ਕਰਕੇ ਕਰੀਮ ਕਰੀਮ ਖਟਾਸ ਅੰਦਰ ਅਸਲ 'ਚ ਫਰੂਟ ਦਾ ਟੋਪਿਕ ਹੁੰਦਾ ਹੈ।
ਨਹੀਂ, ਕਰੀਮ ਖੱਟਾ ਬਣਾ ਗਿਆ।
ਕੇਕ ਦੇ ਅੰਦਰ ਫਰੂਟ ਪਏ ਹੁੰਦੇ ਨੇ, ਫਰੂਟ ਆਪਣਾ ਉਹ ਨਾਲ ਪਾਣੀ ਛੱਡ ਦਿੰਦੇ ਨੇ ਫਰੂਟ ਆਪਣਾ ਗਰਮੀ ਦੇ ਕਰਕੇ, ਉਹ ਕਰੀਮ ਦੇ ਵਿੱਚ ਖਟਾਸ ਹਲਕੀ ਜਿਹੀ ਦੇ ਦਿੰਦੇ ਨੇ।
ਕਸਟਮਰ ਪਹਿਲਾਂ ਵੀ ਆਉਂਦਾ ਸੀ ਤੁਹਾਡੇ ਕੋਲ?
ਕਸਟਮਰ ਮੇਰਾ ਘੱਟੋ ਘੱਟ ਚਾਰ ਪੰਜ ਸਾਲ ਪੁਰਾਣਾ ਜੀ।
ਫਿਰ ਵੀਡੀਓ ਵਾਇਰਲ ਕੀਤੀ ਹੈ ਉਹਨੇ?
ਬ ਮੈਂ ਉਹੀ ਕਹਿ ਰਿਹਾ, ਕਈ ਵਾਰੀ ਪਤਾ ਨਹੀਂ ਅਗਲੇ ਦੇ ਕੀ ਦਿਮਾਗ 'ਚ ਆਈ ਕੀ ਨਹੀਂ ਆਈ। ਅਗਲੇ ਨਾਲ ਪੂਰੇ ਪੂਰਾ ਰਿਸੋਲਵ ਵੀ ਕਰਤਾ ਅਗਲੇ ਨੂੰ ਵੀ, ਆਪਾਂ ਨੇ ਅਗਲੇ ਨਾਲ ਕੋਈ ਉਹੋ ਜਿਹੀ ਟੋਪਿਕ ਵੀ ਨਹੀਂ ਗੱਲ ਛੇੜੀ ਵੀ ਮੈਂ ਨਹੀਂ ਦਿੰਦਾ ਜਾਂ ਮੈਂ ਨਹੀਂ ਕੀਤਾ, ਉਹ ਨਹੀਂ।
ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਹੋ ਅਸੀਂ ਰਿਪਲੇਸ ਵੀ ਕਰ ਦਿੱਤਾ, ਰਿਫੰਡ ਕਰ ਦਿੱਤਾ।
ਗਏ ਨੂੰ ਲੈ ਕੇ ਨੂੰ ਵੀ ਕਾਫੀ ਦੇਰ ਹੋ ਗਈ ਗਏ ਸੀ ਨੂੰ। ਉਸ ਤੋਂ ਬਾਅਦ ਸਾਡੇ ਆਉਂਦੇ ਨੇ, ਅਸੀਂ ਨਾਲ ਦੇ ਨਾਲ ਫਰਿੱਜ ਦੇ ਵਿੱਚ ਲਗਾਉਣਾ।
ਕੋਈ ਦੁਕਾਨ ਨਾਲ ਬੰਦ ਕਸਟਮਰ ਨਾਲ ਕੋਈ ਲਾਗ ਡਾਟ ਸੀ, ਕੋਈ ਅਗਰ ਕੋਈ ਗੱਲਬਾਤ ਹੋਈ ਸੀ ਜੋ ਤੁਹਾਡੀ ਦੁਕਾਨ ਬਦਨਾਮ ਕਰਨਾ ਜੇ ਸੋਸ਼ਲ ਮੀਡੀਆ ਨੇ?
ਹੁਣ ਦੇਖੋ ਜੀ ਵੀਰ ਜੀ, ਮੇਰੇ ਹੋ ਸਕਦਾ ਅਗਲੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ, ਹੁਣ ਆਪਾਂ ਉਸ ਟੋਪਿਕ 'ਤੇ ਕਹਿ ਮੈਂ ਜਾ ਕੇ ਆਇਆ ਜੀ, ਪਰਸਨਲ ਜਾ ਕੇ ਆਇਆ ਉਹਨਾਂ ਕੋਲ।
ਤੁਸੀਂ ਗੱਲ ਕੀਤੀ ਉਸ ਬੰਦੇ ਨਾਲ? ਕੀ ਕਹਿ ਕੇ ਆਏ ਉਹਨੂੰ?
ਮੈਂ ਉਹਨਾਂ ਨੂੰ ਇਹੀ ਕਿਹਾ, ਮੈਂ ਵੀਰ ਜੀ ਵੀ ਕੋਈ ਤੁਹਾਨੂੰ ਸ਼ੰਕਾ ਹੈ ਜਾਂ ਕੋਈ ਸੀਗੀ, ਮੈਨੂੰ ਉੱਥੇ ਸੋਲਵ ਕਰਦੇ ਤੁਸੀਂ। ਤੁਹਾਡੀ ਤਾਂ ਆਪਾਂ ਨੇ ਕਹਿਣ ਦੇ ਉੱਤੇ ਆਪਣੇ ਨਾਲ ਦੇ ਨਾਲ ਤੁਹਾਨੂੰ ਕੇਕ ਵੀ ਰਿਫੰਡ ਕਰਤਾ ਵੀ ਆਪਾਂ ਨੇ ਉਹ ਟੋਪਿਕ ਪਾਇਆ ਹੀ ਨਹੀਂ ਕਿ ਵੀ ਅਸੀਂ ਰਿਫੰਡ ਨਹੀਂ ਦਿੰਦੇ ਤੁਹਾਨੂੰ ਜਾਂ ਸਮਥਿੰਗ ਜੋ ਵੀ ਹੈ।
ਬੰਦਾ ਮੰਨਿਆ ਕਿ ਮੈਂ ਵੀਡੀਓ ਵਾਇਰਲ ਕੀਤੀ ਹੈ?
ਹਾਂਜੀ, ਅਤੇ
ਠੀਕ ਹੈ ਭਾਈ।
ਜਿਹੜਾ ਕੇਕ ਹੁੰਦਾ, ਇਹਦੇ ਟਾਈਮਿੰਗ ਕੀ ਹੁੰਦੀ ਹੈ, ਕਿੰਨੀ ਦੇਰ ਰੱਖ ਸਕਦੇ ਹੋ ਕੇਕ ਨੂੰ?
ਕੇਕ ਵੀਰ ਜੀ ਦੋ ਦਿਨ ਨਹੀਂ ਖਰਾਬ ਹੁੰਦਾ, ਬਟ ਉਸਨੂੰ ਮੇਨਟੇਨ ਕਰਨਾ ਪੈਂਦਾ ਵੀ ਫਰੀਜ਼ਰ ਫਰਿੱਜ ਦੇ ਵਿੱਚ ਟੈਂਪਰੇਚਰ 'ਚ ਸਹੀ ਪਿਆ ਰਹੇ। ਫਰੈਸ਼ ਬਣਨੇ ਹੁੰਦੇ ਨੇ, ਇਹ ਵੀ ਨਹੀਂ ਕਿ ਆਪਾਂ ਨੇ ਕਿ ਬਣਾ ਕੇ ਆਪਾਂ ਨੇ ਸਟੋਕ ਅੰਦਰ ਓਵਰ ਲਾਇਆ ਹੁੰਦਾ, ਜਿੰਨੀ ਲੋੜ ਹੁੰਦੀ ਹੈ ਅਸੀਂ ਤਾਂ।
ਤੁਸੀਂ ਆਪ ਬਣਾਉਂਦੇ ਹੋ ਕੇਕ ਕਿ ਬਾਹਰੋਂ ਮੰਗਾਉਂਦੇ ਹੋ?
ਹਾਂਜੀ,
ਕੇਕ ਆਪ ਬਣਾਉਂਦੇ ਹੋ, ਬਾਹਰੋਂ ਮੰਗਾਉਂਦੇ ਹੋ?
ਔਡਰ 'ਤੇ ਬਣਦੇ ਆ ਜੀ, ਬਾਹਰੋਂ ਆਉਂਦੇ ਨੇ, ਔਡਰ 'ਤੇ ਬਣਦੇ ਨੇ ਆਪਣੇ।